ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ mundi family Vlogs ਤੇ ਤੇ ਉਮੀਦ ਕਰਦੇ ਹਾਂ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਗਾਲਾਂ ਗੂਲਾਂ ਤੋਂ, ਗਰਮੀ ਗੁਰਮੀ ਤੋਂ ਬਚੇ ਹੋਵੋਗੇ। ਮੇਰੇ ਵਾਂਗੂ ਗਾਲਾਂ ਨਹੀਂ ਖਾਂਦੇ ਹੋਣੇ। ਮੈਨੂੰ ਹੁਣੇ ਹੁਣੇ ਗਾਲਾਂ ਪੈ ਕੇ ਹਟੀ ਆ। ਦੇਖੋ ਮੈਂ ਪਸੀਨਾ ਪਸੀਨਾ ਹੋਈ ਪਈ। ਮੈਨੂੰ ਗਾਲਾਂ ਪੈਂਦੀਆਂ, ਕਹਿੰਦੇ ਦੁੱਧ ਨਹੀਂ ਪੀਂਦੀ ਗੀ, ਤੇ ਮੈਂ ਦੁੱਧ ਤਾਂ ਗਲਾਸ ਦੇ ਵਿੱਚ ਰੱਖੀ ਬੈਠੀ ਆ। ਦੇਖ ਲਓ, ਲਓ ਹੁਣ ਸਬੂਤ ਦੇਖੋ, ਆ ਦੁੱਧ ਆ ਨਾ।
ਸਬੂਤ ਤਾੜਾ ਉਹ ਕੋਸਾ ਕੋਸਾ ਦੁੱਧ ਨੇ ਕੰਮ ਕਰਨਾ, ਇਹ ਠੰਡੇ ਥੋੜਾ ਕਰਨਾ।
ਦੇਖੋ ਮੈਂ ਰਾਤ ਨੂੰ ਪੀ ਲੈਂਦੀ ਆ ਲੱਸੀ ਹਨਾ, ਤੇ ਅੱਜ ਰੋਟੀ ਜਲਦੀ ਖਾਣੀ ਆ। ਰੋਜ਼ ਰਾਤ ਨੂੰ ਨੌ ਵਜਾ ਦਿੰਦੇ ਆ ਨਿਆਣੇ ਰੋਟੀ ਖਾਣ ਨੂੰ, ਨੌ ਤੋਂ ਵੀ ਉੱਪਰ ਹੀ ਹੋ ਜਾਂਦਾ ਟਾਈਮ।
ਜਲਦੀ ਕਿਹੜਾ ਖਾ ਲੂ ਸੱਤ ਵਜੇ।
ਪਤਾ ਨਹੀਂ ਕਿੰਨੇ ਦਿਨ ਹੋ ਗਏ ਹਨਾ, ਇੱਕ ਸ਼ਡਿਊਲ ਜਿਹਾ ਵਿਗੜਿਆ ਪਿਆ। ਅਸਲੀ ਤਾਂ ਵਿਗੜਿਆ ਮੇਰੇ ਕਰਕੇ ਹੀ ਹੋਇਆ।
ਝੋਨਾ ਲੱਗ ਗਿਆ।
ਤੇ ਝੋਨਾ ਆਪਣੇ ਲੱਗ ਗਿਆ, ਕੱਲ੍ਹ ਨੂੰ ਦਿਖਾਵਾਂਗੇ। ਹੁਣ ਤਾਂ ਮੈਂ ਕੰਮ ਕਰਨਾ ਕਿਚਨ ਦੇ ਵਿੱਚ। ਹਾਲੇ ਦਾਲ ਹਾਲੇ ਵੀ ਨਹੀਂ ਗੈਸ ਤੇ ਰੱਖ ਕੇ ਆਈ, ਗਾਲਾਂ ਗੂਲਾਂ ਖਾ ਕੇ ਫੇਰ ਉਰੇ ਨੂੰ ਤੁਰ ਆਈ। ਥੋੜ੍ਹੀ ਜਿਹੀ ਪੀਲੀ ਦਾਲ ਬਣਾਉਂਦੇ ਆ ਤੇ ਮੇਰੇ ਗਾਲਾਂ ਪਈ ਜਾਂਦੀਆਂ ਨੇ। ਸਾਹਿਬ ਜੀ ਦੇਖੋ, ਆ ਕਮਾਂਡਣ ਪੁੱਛਦੀ, ਕਹਿੰਦੀ ਬਾਬਾ ਬਾਬਾ ਪੁੱਛਿਆ ਪਵਾਲ ਤੇ ਕਮਾਂਡਣ
ਉਹ ਮੰਗਲਵਾਰ ਆ, ਕੱਲ ਨੂੰ ਜਾ।
ਕਹਿੰਦੇ ਮੰਗਲਵਾਰ। ਫਿਰ ਇੱਥੇ ਕਈਆਂ ਨੂੰ ਤਕਲੀਫ ਹੋ ਜਾਂਦੀ ਆ ਵੀ ਆਪ ਸਾਜੀ ਧਜੀ ਰਹਿੰਦੀ ਆ, ਫਿਰ ਹੁਣ ਮੈਂ ਕੀ ਕਰਾਂ ਵੀ ਇਹਦੇ ਵਿੱਚ ਮੇਰਾ ਕੀ ਕਸੂਰ ਆ ਹਨਾ। ਹਰੇਕ ਬੰਦੇ ਦੀ ਆਪਦੀ ਉਹ ਹੁੰਦਾ ਆ, ਆਪਦਾ ਮਾਈਂਡ ਹੁੰਦਾ ਆ ਵੀ ਮੈਂ ਇੱਦਾਂ ਰਹਿਣਾ, ਇੱਦਾਂ ਰਹਿਣਾ। ਕਦੇ ਕਦੇ ਮੈਂ ਵੀ ਇੱਦਾਂ ਦੀ ਹੁੰਦੀ ਆ ਸੜੀ ਪੁਸੀ ਜੀ। ਬੋਲੋ ਕੁਛ।
ਜਾਂ ਜੱਟ ਦਾ ਖੱਤੇ 'ਚ ਪਾਣੀ ਸੁੱਕਦਾ, ਦਿਲ ਐ ਘਟਦਾ ਵੀ ਪੈਟਰੋਲ ਹੀ ਉੜ ਗਿਆ।
ਹੂੰ ਪੈਟਰੋਲ ਦੇ ਗੱਲ ਤਾਂ ਸਹੀ ਹੈ। ਖੇਤ 'ਚ ਲੋਕਾਂ ਦੇ ਜੱਟਾਂ ਦਾ ਝੋਨਾ ਝੋਨਾ ਵੀ ਕੋਈ ਹੋਰ ਫਸਲ ਲਾ ਲਓ, ਹੋਰ ਕੋਈ ਫਸਲ ਬੀਜ ਲਓ।
ਪਾਣੀ ਹੋ ਗਏ ਡੂੰਘੇ, ਝੋਨਾ ਲਾਉਣਾ ਹੀ ਛੱਡ ਦੇ।
ਤੁਸੀਂ ਸਭ ਕੁਝ ਛੱਡ ਸਕਦੇ ਹੋ, ਝੋਨਾ ਨਹੀਂ ਛੱਡ ਸਕਦੇ।
ਲਿਆਓ ਦੁੱਧ ਪਾ ਕੇ ਆਵਾਂ, ਮੇਰੇ ਤਾਂ ਫੇਰ ਕੰਮ ਸਿਰੇ ਚੜਿਆ।
ਕਮਲੇ ਕੀਤਾ ਪਿਆ। ਲੈ ਹੁਣ ਦੁੱਧ ਆਪ ਮਿਲਿਆ, ਹਾਏ ਫਿਰ ਮੈਂ ਕੀ ਪੀਊਂਗੀ?
ਬਸ ਬਸ, ਰਾਤ ਨੂੰ ਪੀ।
ਇਹ ਮੈਨੂੰ ਕਹਿੰਦੇ ਵੀ ਤੂੰ ਰਾਤ ਨੂੰ ਗਰਮ ਦੁੱਧ ਪੀਆ ਕਰ ਰੋਟੀ ਖਾ ਕੇ ਸਾਰਾ, ਵੀ ਮਤਲਬ ਸੌਣ
ਪੀਣਾ
ਟੋਈ
ਸੌਣ ਲੱਗੇ ਇੱਕ ਗਲਾਸ।
ਚਾਹੀਦਾ, ਪੀਤੀ ਹੋਈ ਮੰਨਦੀ ਨੀ ਸਾਡੀ ਗੱਲ।
ਆਪ ਕਿੰਨਾ ਕੁ ਪੀਂਦਾ ਜਿਆਰ ਨੇ ਵੀ ਆ ਦੇਖੋ ਹੁਣੇ ਗਲਾਸ ਰੱਖਿਆ ਪੀ ਕੇ।
ਹਾਂ,
ਟੂਈ ਦੁਖਦੀ ਰਹਿੰਦੀ ਆ।
ਮੈਂ ਤੇ ਜਿਆਰ ਇਸ ਟਾਈਮ ਠੰਡਾ ਦੁੱਧ ਪੀ ਲੈਂਦੇ ਆ ਤੇ ਮੇਰੀ ਨਾ
ਫਿਰ ਰਾਤ ਵੀ ਤਾਂ ਮੰਨ ਨਹੀਂ ਜਾਂਦਾ।
ਹਾਂ ਨਹੀਂ, ਰਾਤ ਨੂੰ ਮੈਂ ਲੱਸੀ ਪੀ ਲੈਂਦੀ ਆ। ਲੱਸੀ ਪੀ ਕੇ ਫਿਰ ਬਸ ਫਿਰ ਜੀ ਜਿਹਾ ਨਹੀਂ ਕਰਦਾ, ਨੀਂਦ ਆ ਜਾਂਦੀ ਹੈ। ਹਾਏ ਓ ਰੱਬਾ, ਕਿੰਨੇ ਦਿਨ ਹੋ ਗਏ ਮੈਂ ਤਾਂ ਗਾਲਾਂ ਹੀ ਪਈ ਜਾਂਦੀਆਂ ਨੇ, ਗਾਲਾਂ ਹੀ ਪਈ ਜਾਂਦੀਆਂ ਨੇ। ਝੋਨਾ ਕਾਹਦਾ ਲਾਉਣ ਲੱਗੇ ਮੇਰੇ ਤੇ ਗੁੱਸਾ ਕੱਢੀ ਜਾਂਦਾ, ਅੱਗ ਕੱਢਦਾ, ਅੱਗ ਨਿਰੀ ਅੱਗ ਕੱਢਦਾ। ਜਿੰਨਾ ਕਿ ਇਹ ਸੇਕ ਚ ਬਾਹਰ ਫਿਰ ਕੇ ਆਉਂਦੇ, ਉਨੀ ਅੱਗ ਮੇਰੇ ਤੇ ਕੱਢਦੇ।
ਜੇ ਉਹ ਵੱਟਾਂ ਦਾ ਨਹੀਂ ਜੀ ਕਰਦਾ ਜਾਂ ਮੰਡੀ ਨੂੰ ਨਹੀਂ ਜਾਂਦਾ, ਫੇਰ ਵੱਟਾਂ ਦਾ ਹੈ।
ਮੇਰੇ ਤਾਂ ਹੱਥ ਵੀ ਦੁਖਣ ਲੱਗ ਗਿਆ।
ਕੀ ਬੰਦਾ ਕਰੇ ਨਾ ਉਹ ਵੱਟਾਂ।
ਮੰਡੀ ਤਾਂ ਜਾਣਾ ਹੀ ਪੈਣਾ,
ਕੱਲ੍ਹ ਨੂੰ ਸਾਜਰੇ ਹੀ ਜਾਊਂ।
ਸੌਦੇ ਮੁੱਕੇ ਪਏ ਆ।
ਸੌਦਾ ਪੱਤਾ ਮੁੱਕ ਗਿਆ, ਚੱਲ ਹਰਾ ਵੱਢਿਆ ਹੈ ਕੱਲ੍ਹ।
ਐ ਤਾਂ ਕੀ ਤਾਂ ਹਰਾ ਵੀ ਕੀ ਚੀਜ਼ ਹੈ ਦੀ ਵੀ ਨਹੀਂ ਮੁੱਕਣ ਚ ਆਈ।
ਗੱਲ ਤਾਂ ਸਹੀ ਹੈ, ਪਿਛਲੇ ਵਾਰ ਤਾਂ ਬਹੁਤ ਪੱਠੇ ਸੀ ਐਡੇ ਐਡੇ। ਮੈਂ ਅਸੀਂ ਵੀ ਤਿੰਨੇ ਜਾਣੇ, ਦੋਏ ਬੱਚੇ ਮੈਂ, ਅਸੀਂ ਵੀ ਵੱਢ ਵੱਢ ਥੱਕ ਗਏ।
ਸੱਤ ਸੱਤ ਫੁੱਟ। ਬਾਬਾ।
ਅਖੀਰ ਨੂੰ ਆ ਕੇ ਫਿਰ ਇੱਕ ਬਾਬੇ ਨੂੰ ਲਾ ਕੇ ਉਹਨੂੰ ਵਢਾਇਆ ਵੀ ਭਾਈ ਬਾਬਾ ਲੈ ਜਾ ਵੱਢ ਕੇ ਤੇ ਨਾਲੇ ਇੱਥੇ ਰੱਖ ਜਾ। ਵਿਚਾਰੇ ਬਾਬੇ ਦੇ ਵੀ ਹੱਥ ਖੜੇ ਹੋ ਗਏ।
ਉਹ ਤਿੰਨ ਰੇੜੇ ਲੈ, ਆਦਾ ਦੋ ਰੇੜੇ ਲੈ ਗਏ ਅਸੀਂ, ਕਹਿੰਦਾ ਬੱਸ ਕਰ ਹੁਣ।
ਅਸੀਂ ਕਿਹਾ ਬਾਬਾ ਗਰਮੀ, ਹਾਂ ਅਸੀਂ ਕਿਹਾ ਬਾਬਾ ਗਰਮੀ ਬਹੁਤ ਆ ਭਾਈ, ਆਪਦਾ ਘਰ ਨੂੰ ਜਾ, ਪਾਣੀ ਪੂਣੀ ਪੀ ਲਾ, ਚਾਹ ਚੁ ਪੀ ਲਾ।
ਐ ਤੇ ਕੀ ਤਾਂ ਕੱਖਾਂ ਜਿਹਾ।
ਹੁਣ ਗਲਾਸ ਦੁੱਧ ਦਾ ਲੈ ਕੇ ਆਈ ਸੀ, ਉਹਦੇ ਵਿੱਚੋਂ ਇਹਨਾਂ ਨੇ ਚਲੋ ਅੱਧੇ ਤੋਂ ਵੀ ਘੱਟ ਮੈਨੂੰ ਰਹਿ ਗਿਆ ਤੇ ਇਹਨਾਂ ਨੇ ਪੀ ਲਿਆ।
ਮੈਂ ਕੀ ਕਰਾਂ, ਭੁੱਖ ਲੱਗਦੀ ਆ।
ਭੁੱਖ ਲੱਗਦੀ ਹੈ, ਪਤਾ ਨਹੀਂ ਗਰਮੀ ਕਰਕੇ ਕੁਝ ਵੀ ਖਾਣ ਪੀਣ ਨੂੰ ਜੀ ਨਹੀਂ ਕਰਦਾ। ਭਾਈ ਗਰਮੀ ਬਹੁਤ ਆ, ਲੱਸੀ ਪੀ ਪੀ ਗੁਜ਼ਾਰਾ ਕਰੀਦਾ।
ਆ ਕਹਿੰਦਾ ਭਈਆ, ਕਹਿੰਦਾ ਉੱਧਰ ਤਾਂ ਪਨੀਰੀਆਂ ਸੁੱਕ ਗਈਆਂ ਬਿਹਾਰ ਚ, ਨਹੀਂ ਬਾਰਿਸ਼ ਹੀ ਨਹੀਂ ਹੋਈ ਆ। ਇਹਨੇ ਪਨੀਰੀਆਂ ਬੀਜੀਆਂ ਸਭ ਸੁੱਕ ਗਈਆਂ।
ਨਾਲੇ ਕਹਿੰਦੇ ਉਧਰ ਝੋਨਾ ਪਹਿਲਾਂ ਲੱਗ ਜਾਂਦਾ ਹੈ।
ਮੀਂਹ ਤਾਂ ਪਿਆ ਨਹੀਂ, ਝੋਨਾ ਕਿੱਥੋਂ ਲਾਉਣਗੇ, ਪਨੀਰੀ ਤਾਂ
ਪਵਨਾ ਤਾਂ ਕਹਿੰਦਾ ਸੀ ਲਾਤਾ।
ਪਵਨਾਂ ਦੇ ਮੋਟਰ ਹੋਊ। ਉਹ ਪਵਨ ਆ ਚਾਲੀ ਕਿੱਲਿਆਂ ਵਾਲਾ।
ਚਾਲੀ ਕਿੱਲਿਆਂ ਵਾਲਾ ਪਵਨਾ।
ਉਹ ਹਰਿਆਣੇ ਚ ਨਹੀਂ ਨਾ, ਯੂਪੀ ਚ ਆ।
ਚਲੋ ਮੈਨੂੰ ਨਹੀਂ ਪਤਾ ਲੱਗਦਾ ਹੁੰਦਾ, ਮੈਨੂੰ ਸਮਝ ਥੋੜੀ ਜਿਹੀ ਘੱਟੇ ਆ। ਇੱਕ ਬੇਸਮਝ ਹੋ ਕੇ ਰਹਿਣਾ ਹਨਾ, ਬੜੀ ਵਧੀਆ ਗੱਲ ਆ।
ਯੂਪੀ ਕਿ ਯੂਪੀ ਕਿੱਥੇ ਆ, ਬਿਹਾਰ ਕਿੱਥੇ ਆ?
ਆਈ ਹੂੰ ਮੈਂ ਯੂਪੀ ਔਰ ਬਿਹਾਰ ਲੂਟ ਕੇ। ਮੈਨੂੰ ਕੀ ਪਤਾ, ਕਦੇ ਦੋਰਾਹਾ ਟੱਪੀ ਨਹੀਂ ਮੈਂ। ਮੈਂ ਤਾਂ ਪੇਕੇ ਸਹੁਰੇ, ਸੇਕੇ ਸਹੁਰੇ, ਪੇਕੇ ਸਹੁਰੇ।
ਹੁਣ ਤਾਂ ਹਜੇ ਤੂੰ ਕਸ਼ਮੀਰ ਚ ਘੁੰਮ ਕੇ ਆਈ ਆ ਉੱਥੇ ਸ਼ਿਮਲੇ।
ਝੂਠ ਘੱਟ ਬੋਲੋ।
ਕਿਉਂ ਵੀਡੀਓ 'ਚ ਦਿਖਾਇਆ ਨਹੀਂ, ਉਹ ਬਲੌਗ ਬਣੇ ਨਹੀਂ।
ਅੱਛਾ ਬਲੌਗ ਬਣੇ ਨਹੀਂ ਬਣਾ। ਝੂਠ ਨਿਰਾ ਝੂਠ ਬੋਲਦੇ ਆ। ਗੱਲੀ ਬਾਤੀ ਆ ਤਾਂ ਮੈਨੂੰ ਆਥਣ ਨੂੰ ਦੁਬਈ ਦਾ ਟੂਰ ਕਰਾ ਲਿਆ ਹੁੰਦੇ ਨੇ। ਇਹ ਤਾਂ ਗੱਲਾਂ ਦਾ ਕੜਾਹ ਕਰਨ ਵਾਲੇ ਨੇ। ਇਹ ਹੈਗੇ ਭਾਈ ਜ਼ਿਆਦਾ ਐਕਸਪਰਟ ਨੇ, ਗੱਲਾਂ ਆਉਂਦੀਆਂ ਨੇ ਇਹਨਾਂ ਨੂੰ, ਮਨੀ ਆਰਡਰ ਤਾਂ ਆਉਂਦੇ ਨਹੀਂ। ਹੁਣ ਦਰਵਾਜ਼ਾ ਖੁੱਲਾ ਕਿ ਖੋਲਣਾ?
ਉੱਦਾਂ ਹੀ ਆ, ਉਹ ਤਾਂ ਦੇਖੇ ਨਹੀਂ ਆਉਣਾ।
ਆਉਣ ਵਾਲਾ ਹੀ ਹੋਊਗਾ, ਆਉਣ ਵਾਲਾ ਹੀ ਹੋਣਾ ਹੁਣ ਤਾਂ। ਪਰਮ ਖੁੱਲਾ ਹੀ ਛੱਡ ਜਿਓ। ਚੱਲ ਮੈਂ ਤਾਂ ਆਪ ਕਿਚਨ 'ਚ ਵੜਦੀ ਹਾਂ, ਕੰਮ ਕਰਦੀ ਹਾਂ। ਕੰਮ ਤਾਂ ਮਨਾ ਕਰਨਾ ਹੀ ਪੈਣਾ, ਗਾਲਾਂ ਗੋਲਾਂ ਜਿੰਨੀਆਂ ਮਰਜ਼ੀ ਪੈ ਜਾਣ ਤਾਂ ਕੰਮ ਕਰੇ ਤੇ ਬਿਨਾਂ ਸਰਦਾ ਨਹੀਂ। ਇਸ ਟਾਈਮ ਤਾਂ ਮੇਰੀ ਜਮਾਂ ਰੂਹ ਨਹੀਂ ਕਰਦੀ ਹੁੰਦੀ ਕਿਚਨ 'ਚ ਵੜਨ ਨੂੰ, ਬਹੁਤ ਜ਼ਿਆਦਾ ਗਰਮੀ ਲੱਗਦੀ ਆ। ਆਪਦਾ ਸਰਜੂ, ਨਿਆਣਿਆਂ ਦਾ ਨਹੀਂ ਸਰਦਾ, ਖਾਧੇ ਪੀਤੇ ਬਿਨਾਂ ਥੋੜੀ ਸਰਨਾ।
ਅੱਜ ਰਾਤ ਨੂੰ ਲੱਸੀ ਨਹੀਂ ਪੀਣੀ ਗੀ, ਅੱਜ ਰਾਤ ਨੂੰ ਆਪਾਂ ਦੁੱਧ ਦਾ ਗਲਾਸ ਪੀ ਕੇ ਸੌਣਾ, ਠੀਕ ਹੈ ਜੀ। ਅੱਜ ਜੁੜੇ ਰਹੋ ਤੁਸੀਂ। ਆ ਹੁਣ ਤੋਂ ਆਪਾਂ ਵਲੌਗ ਸ਼ੁਰੂ ਕੀਤਾ, ਮਤਲਬ ਹੁਣ ਮੈਂ ਹਾਲੇ ਕਿਚਨ ਦੇਖ ਲਓ, ਪੂਰੀ ਕਿਚਨ ਦੀ ਹਾਲਤ ਦੇਖ ਲਓ, ਹਾਲੇ ਦਾਲ ਰੱਖਣੀ ਆ। ਦੇਖੋ ਕਿਵੇਂ ਖਲਾਰਾ ਪਾਇਆ ਜੁਝਾਰ ਨੇ, ਪੈਕਟ ਰੱਖਿਆ ਖਾ ਖਾ ਕੇ। ਇਹ ਖਲਾਰਾ ਇੱਕ ਵਾਰੀ ਸਾਰਾ ਸਮੇਟਣਾ ਆ ਤੇ ਫੇਰ ਰੋਟੀ ਬਣਾਉਣੀ ਆ ਤੇ ਫੇਰ ਸਾਰੇ ਭਾਂਡੇ ਧੋ ਕੇ ਇੱਕ ਵਾਰੀ ਫੇਰ ਸਾਰਾ ਸਾਫ਼ ਕਰਨਾ ਆ। ਜਾਣੀ ਕਿ ਹੁਣ ਤੋਂ ਲੈ ਕੇ ਰਾਤ ਦੇ ਨੌ ਸਾਢੇ ਨੌ ਵਜੇ ਤੱਕ ਤਿੰਨ ਵਾਰ ਪੋਚਾ ਲੱਗੂਗਾ ਲੱਗੂਗਾ ਇੱਥੇ।
ਤੇ ਲਓ ਜੀ, ਹੁਣ ਆਪਾਂ ਰੱਖਾਂਗੇ ਦਾਲ। ਭਿਉਂ ਕੇ ਰੱਖੀ ਹੋਈ ਸੀਗੀ ਪੀਲੀ ਦਾਲ ਮੇਰੀ, ਤੇ ਆਪਾਂ ਰੱਖ ਦਿੰਦੇ ਹਾਂ ਗੈਸ ਤੇ, ਬਣ ਜੂਗੀ ਇਹ ਤਾਂ ਜਲਦੀ ਬਣ ਜਾਂਦੀ ਆ। ਤੇ ਗਰਮੀ ਦੇ ਵਿੱਚ ਹੋਰ ਕੁਛ ਖਾਣ ਨੂੰ ਬਿਲਕੁਲ ਵੀ ਜੀਅ ਨਹੀਂ ਕਰਦਾ ਗਾ। ਸਬਜ਼ੀ ਭਿੰਡੀਆਂ ਵਗੈਰਾ ਬੱਚੇ ਨਹੀਂ ਖਾਂਦੇ ਹੈਗੇ, ਪਤਾ ਨਹੀਂ ਤਾਂ ਘਰ ਦੀਆਂ ਹੁੰਦੀਆਂ ਨੇ ਹੈ ਨਾ, ਵੱਧ ਬਣ ਜਾਂਦੀਆਂ ਨੇ, ਤਾਂ ਕਰਕੇ ਅੱਕ ਜਾਂਦੇ ਆ। ਪਹਿਲਾਂ ਪਹਿਲਾਂ ਤਾਂ ਖਾਧੀਆਂ ਮੇਰੇ ਖਿਆਲ ਨਾਲ ਇੱਕ ਦੋ ਵਾਰੀ ਚਾਅ ਚਾਅ ਜਿਹੇ 'ਚ ਤਾਂ ਖਾਧੀਆਂ ਵੀ ਹਾਂ ਭਿੰਡੀ ਬਹੁਤ ਸਵਾਦ ਸਬਜ਼ੀ ਬਣਦੀ ਆ, ਬਹੁਤ ਸਵਾਦ ਬਣਦੀ ਆ, ਫਿਰ ਵੀ ਮਤਲਬ ਚੁੱਕ ਕੇ ਵਿੱਚੋਂ ਪਿਆਜ਼ ਖਾਂਦੇ ਸੀਗੇ। ਅਤੇ ਹੁਣ ਤਾਂ ਬਿਲਕੁਲ ਹੀ ਖਾਣੀ ਬੰਦ ਕਰੀਆਂ ਹੋਈਆਂ ਨੇ, ਬਿਲਕੁਲ ਹੀ ਨਹੀਂ ਖਾਂਦੇ ਗੇ। ਅਤੇ ਲਓ ਜੀ, ਦਾਲ ਆਪਾਂ ਰੱਖਤੀ ਆ ਅਤੇ ਦਾਲ ਰਿੱਝੂਗੀ ਅਤੇ ਆਪਾਂ ਉਨੀ ਦੇਰ ਸਾਰਾ ਆਹ ਜਿਹੜਾ ਖਲਾਰਾ ਆਪਣਾ ਦੁੱਧ ਦੱਧ ਵਾਲੇ ਭਾਂਡੇ ਨੇ ਸਾਰਾ ਸਮੇਟ ਲਈਏ ਅਤੇ ਦਾਲ ਰਿੱਝ ਜੂਗੀ ਆਪਣੇ ਕੰਮ ਕਰਦੇ ਕਰਦੇ। ਅਤੇ ਬੱਚੇ ਨਾ ਭਿੰਡੀਆਂ ਖਾਣ ਅਤੇ ਨਾ ਹੀ ਸ਼ਿਮਲਾ ਮਿਰਚ ਖਾਣ। ਅਤੇ ਹੁਣ ਤਾਂ ਸ਼ਿਮਲਾ ਮਿਰਚ ਪਤਾ ਨਹੀਂ ਬਾਹਰ ਹੋਣੀ ਪਤਾ ਨਹੀਂ ਹੋਣੀ ਆ, ਸਬਜ਼ੀ ਲੱਗਦੀ ਵੀ ਨਹੀਂ ਹੈਗੀ ਚੱਜ ਨਾਲ। ਤੋਰੀਆਂ ਤੂਰੀਆਂ ਤਾਂ ਖਾ ਲੈਣਗੇ ਹਾਲੇ, ਹੁਣ ਤੋਰੀਆਂ ਲੱਗਣ ਲੱਗਣ ਪਤਾ ਨਹੀਂ ਐਤਕੀ ਇਸ ਵਾਰ ਮੈਨੂੰ ਤਾਂ ਤੋਰੀਆਂ ਦੀ ਕਿਤੇ ਬੇਲ ਹੀ ਨਹੀਂ ਦਿਖਦੀ ਹੈਗੀ। ਤੋਰੀਆਂ ਦੀ ਸਬਜ਼ੀ ਬਹੁਤ ਸਵਾਦ ਬਣਦੀ ਆ। ਅਤੇ ਲਓ ਜੀ, ਦੁੱਧ ਮੈਂ ਕੱਢਤਾ ਅਤੇ ਨਾਲ ਦੀ ਨਾਲ ਹੁਣ ਆਪਾਂ ਸਾਰੇ ਭਾਂਡੇ ਭੁੰਡੇ ਚੱਕ ਲੈਂਦੇ ਹਾਂ। ਭਾਂਡੇ ਅੱਜ ਤਾਂ ਥੋੜ੍ਹੇ ਆ, ਕਦੇ ਕਦੇ ਵੱਧ ਹੁੰਦੇ ਆ, ਕਦੇ ਕਦੇ ਥੋੜ੍ਹੇ ਹੁੰਦੇ ਆ। ਅਤੇ ਦਾਲ ਰਿੱਝੀ ਜਾਂਦੀ ਆ ਆਪਣੀ। ਪਾਣੀ ਪੂਣੀ ਵਾਲੇ ਭਾਂਡੇ 'ਚ ਪਏ ਸੀਗੇ ਥੋੜ੍ਹੇ ਜਿਹੇ ਗਲਾਸ, ਉਹ ਮਾਂਜ ਦਿੰਦੇ ਹਾਂ ਅਤੇ ਨਾਲ ਹੀ ਦੁੱਧ ਵਾਲੇ ਬਿੱਲ ਫਰੀ ਕਰਕੇ ਆਪਾਂ ਉਹ ਵੀ ਹੈ ਨਾ ਚੱਕ ਦਿੰਦੇ ਹਾਂ। ਮਿੰਟ ਮਗਰੋਂ ਪਾਣੀ ਪੀਤਾ ਜੁਝਾਰ ਨੇ ਗਲਾਸ ਸਿੰਕ 'ਚ, ਮਿੰਟ ਮਗਰੋਂ ਪਾਣੀ ਪੀਤਾ। ਜੇ ਹੋਰ ਨਹੀਂ ਤਾਂ ਜੇ ਸਿੰਕ ਵਿੱਚ ਨਹੀਂ ਸਿੱਟਦਾ ਗਲਾਸ, ਫਿਰ ਉਹਦਾ ਇੱਕ ਹਿਸਾਬ ਤਰੀਕਾ ਬਾਹਲਾ ਹੀ ਵਧੀਆ, ਵਾਟਰ ਕੂਲਰ ਦੇ ਵਿੱਚ ਹੀ ਸਿੱਟ ਦੂਗਾ ਪਾਣੀ ਪੀ ਕੇ। ਅਸੀਂ ਉਹਨੂੰ ਬਥੇਰਾ ਕਹਿੰਦੇ ਹਾਂ ਵੀ ਨਾ ਜੂਠਾ ਵਿੱਚ ਸਿੱਟਿਆ ਕਰ, ਨਾ ਸਿੱਟਿਆ ਕਰ, ਪਰ ਉਹਨੇ ਕਿੱਥੋਂ ਸੁਣਨੀ ਆ। ਚਲੋ ਵਾਟਰ ਕੂਲਰ 'ਚੋਂ ਪਾਣੀ ਪੀਣਾ ਵੀ ਅਸੀਂ ਹੀ ਹੁੰਦਾ ਮਾਂ ਪੁੱਤ ਨੇ, ਹੋਰ ਕੋਈ ਜ਼ਿਆਦਾ ਪੀਂਦਾ ਨਹੀਂ ਹੈਗਾ, ਅਸੀਂ ਉਹ ਪੀਂਦੇ ਹਾਂ ਉਹਦੇ ਵਿੱਚੋਂ ਤਾਂ।
ਡੇਲੀ ਸ਼ਾਮ ਨੂੰ ਬਾਈ ਸਰਦੀਆਂ ਦੇ ਵਿੱਚ ਇਹ ਕੰਮ ਬਹੁਤ ਜ਼ਿਆਦਾ ਹੁੰਦੇ ਆ, ਆਹ ਪਾਣੀ ਭਰ ਲਾ, ਉਹ ਪਾਣੀ ਭਰ ਲਾ। ਸਰਦੀਆਂ ਨੇ, ਗਰਮੀਆਂ ਨੇ, ਗਰਮੀ ਦੇ ਵਿੱਚ ਉਲਟਾ ਹੀ। ਲਓ ਜੀ, ਭਾਂਡੇ ਜਿਹੜੇ ਸੀਗੇ ਗਲਾਸ ਗਲੂਸ ਉਹ ਮੈਂ ਚੱਕ ਤੇ ਤੇ ਰਹਿ ਗਿਆ ਦੁੱਧ ਵਾਲਾ ਪਤੀਲਾ। ਤੇ ਪਹਿਲਾਂ ਹੁਣ ਤੇ ਮੈਂ ਪੋਚਾ ਲਾ ਦੇਵਾਂ, ਕਿਉਂਕਿ ਉਹਦੇ ਵਿੱਚ ਨਾ ਉਹ ਹੁੰਦਾ ਦੁੱਧ ਥੱਲੇ ਲੱਗਿਆ ਹੋਇਆ ਨਾ, ਗੈ ਚੁੱਲ੍ਹੇ 'ਤੇ ਜਦੋਂ ਆਪਾਂ ਰੱਖਦੇ ਹਾਂ ਉਹਦੇ ਵਿੱਚ ਗਾੜਾ ਗਾੜਾ ਥੱਲੇ ਲੱਗ ਜਾਂਦਾ। ਮੈਨੂੰ ਆਦਤ ਆ ਬਸ, ਮੈਂ ਉਹ 'ਚ ਵੀ ਪਾਣੀ ਫੇਰ ਕੇ ਕੱਢ ਲੈਂਦੇ ਹਾਂ। ਆਪਾਂ ਕੋਈ ਵੀ ਚੀਜ਼ ਵੇਸਟ ਨਹੀਂ ਜਾਣ ਦਈਦੀ। ਅਤੇ ਇੱਥੇ ਅੱਜ ਹਜ਼ਾਰ ਪਤਾ ਨਹੀਂ ਕੀ ਰੌਲਾ ਪਾਉਂਦਾ ਸੀਗਾ ਆਪਦਾ ਹੀ। ਬਦਾਮ ਛੱਡਤੇ ਸੀਗੇ ਹਜ਼ਾਰ ਨੇ ਵਿੱਚੋਂ। ਇਹਦੇ ਵਿੱਚ ਕੀ ਹੁੰਦਾ ਆ, ਉਹ ਆਲੂ ਜਿਹੇ ਹੁੰਦੇ ਆ ਹੈ ਨਾ। ਮੌਸਮ ਬਹੁਤ ਵਧੀਆ, ਘੈਂਟ ਮੌਸਮ। ਖਾ ਲਾ, ਖਾ ਲਾ, ਖਾ ਲਾ, ਖਾ ਲਾ, ਐਂ ਕਰ, ਖਾ ਲਾ ਮੈਨੂੰ।
ਔਰ ਕੱਲ ਨੂੰ ਚੈਲੰਜ ਕਰੀ।
ਕਾਹਦਾ? ਪੰਨ
ਹਜੇ ਦੀ ਮੈਂ ਨੌ ਸੌ ਪੀਰ ਵਈ ਹੋਇਆ, ਮੈਂ ਇੱਕ ਹਜ਼ਾਰ ਨੂੰ ਹੱਥ ਪਾਣਾ ਮੈਂ ਤੇ ਪਹਿਲਾਂ ਹੀ।
ਸਾਰੀ ਦਿਹਾੜੀ ਬੈਠ ਕੇ ਟੀਵੀ ਦੇਖਦਾ। ਮੈਂ ਇਹਨੂੰ ਕਿਉਂ ਦਵਾਂ? ਛੁੱਟੀਆਂ ਦੀ ਤਨਖਾਹ ਮੰਗਦਾ ਮੇਰੇ ਤੋਂ।
ਹਜੇ ਪਰ ਸੱਤ ਸੌ ਰੁਪਈਆ ਤਾਂ ਵੱਧ ਹੀ ਹੈ।
ਇਹ ਜ਼ਿਆਦਾ ਨਹੀਂ ਹੋ ਰਿਹਾ ਮੈਨੂੰ? ਸਾਰੇ ਇਸ ਇਸ ਹੁਣ ਥੋੜੇ ਕੁ ਦਿਨਾਂ ਤੋਂ ਸਾਰੇ ਘੂਰਦੇ ਆ। ਭੁੱਲ ਗਏ ਤੁਸੀਂ?
ਉਹਦਾ ਉਹਦਾ ਤਾਂ ਵਧੀਆ ਕਹਿੰਦੀ ਸੀ ਮੈਂ।
ਭੁੱਲ ਗਏ, ਭੁੱਲ ਗਏ।
ਆ ਬੋਲੀਏ, ਸਾਡੇ ਕੋਲ ਦੀ ਪਾਵਰ ਹੋਤੀ ਨੇ।
ਹਵਾ ਲੱਗਦੀ ਉਰੇ ਵਧੀਆ।
ਇੱਕ ਗੱਲ ਕਹਿਣਾ, ਸੱਤ ਸੌ
ਭਾਂਡੇ ਧੋਣੇ ਆ? ਭਾਂਡੇ ਤਾਂ ਧੋਤੇ, ਮਤਲਬ ਥੋੜੇ ਜਿਹੇ ਧੋਣੇ। ਹਾਂ, ਕੌਣ ਡੱਡੂ ਬਣ ਗਿਆ? ਕੌਣ ਡੱਡੂ ਬਣ ਗਿਆ? ਇਹ ਤਾਂ ਬੰਦਾ ਖਰਾਬ ਆ ਭਾਈ, ਇਹਨੇ ਲੱਤ ਮਾਰੀ ਜਾਨਾ ਹੁੰਦਾ ਸੀਗਾ।
ਕੌਣ?
ਪਾਣੀ ਦਾ ਬਹੁਤ ਪੀਂਦਾ।
ਇੱਕ ਗੱਲ ਕਹਿਣਾ, ਕੱਲ੍ਹ ਨੂੰ ਚੈਲੰਜ ਕਰੀ ਮੈਂ ਨਾ ਰੋਟੀ ਖਾਤਾ, ਆਪਾਂ ਦੋਨੇ ਜਾਣੇ ਇਕੱਠੇ ਰੋਟੀ ਖਾਵਾਂਗੇ, ਦੇਖ ਦੇਖ ਕੇ ਜਾਂ ਪਹਿਲਾਂ ਖਾਤਾ।
ਹੂੰ ਹਾਂ,
ਨਹੀਂ, ਟਾਈਮ ਨਹੀਂ ਲਾਉਣਾ ਆਪਾਂ, ਹਨਾ?
ਕੌਲੀ ਦਹੀਂ ਦੀ, ਕੌਲੀ ਦਾਲ ਸਬਜ਼ੀ ਦੀ।
ਨਹੀਂ, ਦੋ ਮਿੰਟ। ਹਾਂ, ਦਾਲ ਦਾਲ ਹੀ ਹੋਊ ਕੱਲੀ, ਹਨਾ?
ਹਾਂ
ਇੱਕ ਕੌਲੀ ਹੋਊ, ਹਨਾ?
ਹਾਂ, ਤੈਨੂੰ ਪਤਾ ਲੱਗ ਗਿਆ ਹੋਣਾ ਮੂੰਗੀ ਮਸਰੀ ਬਣੀ ਆ।
ਔਰ ਮੁੱਠਾ ਦੀ ਦਾਲ, ਹਨਾ?
ਮੋਠਾਂ ਦੀ ਦਾਲ ਇਹਨੇ ਖਾਣੀ ਆ।
ਨਹੀਂ, ਮੁੱਠਾ ਦੀ ਦਾਲ ਨਹੀਂ, ਦੋ ਪਰੌਂਠੇ, ਦੋ ਪਰੌਂਠੇ,
ਹਾਂ, ਹਾਏ ਮੱਛਰ ਲੜ ਗਿਆ ਓਏ, ਮੱਛਰ ਲੜ ਗਿਆ।
ਦੋ ਪਰੌਂਠੇ, ਹਨਾ?
ਹਾਏ ਹਾਏ, ਦੋ ਪਰੌਠੇ।
ਹਾਂ, ਚੈਲੰਜ ਕਰਾ ਦੇ, ਦੇਖਦੇ ਗਿਆ ਪਹਿਲਾਂ ਖਾਓ ਤਾਂ ਟਾਈਮ ਟੂਮ ਨਹੀਂ ਕਿਉਂਕਿ ਵੀਡੀਓ ਦੀ ਬਣਾਵਾਂ ਤੇ ਅਬ ਦੇਖ ਰਹੇ।
ਹੋ ਜਾ ਤਕੜਾ ਬੱਬੂ, ਕੱਲ੍ਹ ਨੂੰ ਪਹਿਲਾਂ ਰੋਟੀ ਖਾ ਕੇ ਪੈਸੇ ਜਿੱਤਣੇ ਆ।
ਮੈਂ ਕਹਿੰਦਾ ਐਸੇ ਕਰੇ ਤੂੰ ਨਹੀਂ ਗਾ ਸਕਦਾ ਨੇ। ਇਹਦੀ ਅਸ ਇਹਦੀ ਅਸਲ ਮੈਂ ਸਾ ਓਏ, ਇਹਦੀ ਅਸਲ ਮੈਂ ਸਾਨ ਨਹੀਂ ਸਿਖਾਈ।
I am a best, I am a best. ਕਿਹੜਾ
ਇਹ ਵਾਲਾ ਆਈ ਮੈਂ ਬਸ
ਮਾੜੀ ਗੱਲ ਆ? ਕਿਸੇ ਤੋਂ ਕੋਈ ਚੰਗੀ ਗੱਲ ਸਿੱਖ ਲੈਣੀ ਚਾਹੀਦੀ ਆ। I am a best.
ਫਿਰ ਫਿਰ ਸਾਡੇ ਉੱਤੇ ਫੁਕਰੀ ਮਾਰਨੀ।
ਤਿੱਖੂ ਓਏ, ਇੱਧਰ ਨਹੀਂ ਵੱਜਦਾ, ਇੱਧਰ ਵੱਜ।
ਚੁੱਪ ਕਰ, ਚੁੱਪ। ਹੱਥ ਕੋ ਜ਼ਿਆਦਾ ਹੀ ਕੰਮ ਹੋ ਗਿਆ। ਹਾਂ,
ਮੈਨੂੰ ਸਾਰੇ ਜਣੇ ਡਰਾਈ ਜਾਂਦੇ ਆ, ਫਿਰ ਹੁਣ ਬੰਦਾ ਕੁਛ ਤਾਂ ਕਰੂਗਾ ਹੀ।
ਅਸੀਂ ਉਹ ਡਰਾਵਾ ਦੇ ਭਾਈ, ਮੈਂ ਦੇਖੂਆ ਤੇ ਨਹੀਂ ਹੈਗਾ।
ਹਾਏ ਮੇਰਾ ਤਿੱਖੂ, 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 ਫੜੀ ਤਿੱਖੂ ਦੀ ਵੀਡੀਓ ਬਣਾ।
ਹਾਂ,
ਤਿੱਖੂ, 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 ਤਿੱਖੂ।
ਕੱਟ ਕੱਟਾਂ ਤੋਂ ਇਹਦੀ ਕੈ ਬਣਾਈ ਆ।
ਹਾਂ, ਲੰਬੂ ਲੰਬੂ ਜਿਹਾ ਬਹੁਤ ਸੋਹਣਾ।
ਤੇ ਕਹੋ ਹੜਾ ਪੂਰੀ ਕਤੂਰੀ ਉਹ ਬਹੁਤ ਖਰਾਬ ਆ, ਉਹ ਰਾਟ ਪਈ ਜਾਂਦਾ। ਇਹਨੂੰ ਤਾਂ ਬਸ ਇਹਨੂੰ ਤਾਂ ਬਸ ਆਹੀ ਬੰਦਾ ਚਾਹੀਦਾ, ਬਸ ਆਹੀ ਬੰਦਾ ਇਹਨੂੰ ਚਾਹੀਦਾ, ਹੋਰ ਇਹਨੂੰ ਕੁਛ ਨਹੀਂ ਚਾਹੀਦਾ, ਬਸ ਆਹੀ ਝਾਕੀ ਜਾਂਦਾ ਹੈ।
ਹਾਂ, ਇਹਨੇ ਇਹਨੇ ਭਾਈ ਪਾ ਲਿਆ ਹੁਣ।
ਪਾਲਿਆ
ਹਾਂ, ਪੂਰੀ ਸੇਵਾ ਉਹ ਟੈਡੀ ਨੇ ਕੀਤੀ ਆ।
ਹੈ ਪੂਰੀ, ਤੈਨੂੰ ਕਿਹਨੇ ਪਾਲਿਆ? ਮੈਂ ਤੜਕਾ ਕੱਟਣਾ ਹਾਲੇ।
ਹੈਂ,
ਉਹਦੀ ਸ਼ਕਲ ਵੱਲ ਦੇਖ ਲਿਆ, ਮਤਲਬ ਟੈਡੀ ਨਹੀਂ ਮਾਰੀ।
ਬੋਲਣਾ ਨਹੀਂ ਹੈਗਾ।
ਥੋੜੀ ਥੋੜੀ ਹਵਾ ਚੱਲਦੀ।
ਤੇਰੇ ਪੱਤ ਤੇਰੇ ਵੱਲ ਤਾਂ
ਮੀਂਹ ਮੂੰਹ ਪਵਾ ਲਓ ਤੁਸੀਂ, ਉਹ ਪਵਾ ਲਓ, ਅਸੀਂ ਤਾਂ ਪਾਪੀ ਲੋਕ ਆ।
ਤੇਰੇ ਪੱਤ ਜਮਾ ਨਹੀਂ ਦੇਖ ਸਕਦਾ, ਤੈਨੂੰ ਫੋਨ ਕਰਨਾ ਪਊਗਾ।
ਪੜੇ ਜਾਂਦੇ।
ਕਰਦੇ ਫਿਰ ਕਦ ਕਰਨਾ?
ਵੀਰਾ ਕਰੂ, ਵੀਰੇ ਦੀ ਗੱਲ ਜ਼ਿਆਦਾ ਮੰਨਦਾ।
ਉਹ ਪਰੇ ਰੇ, ਗਰਮੀ ਇੰਨੀ ਆ ਕਿ ਮੈਂ ਜੱਫੀਆਂ ਜੇ ਪਾਈ ਜਾਂਦਾ।
ਓਕੇ
ਉਹ ਮੇਰਾ ਤਾਂ ਮੋਢਾ,
ਦੇਤਾ ਆ ਦੇ ਤਾਂ ਪੈਸੇ ਹੀ ਲੈਤਾ।
ਉਹ ਪਰੇ ਰੇ। ਹੂੰ ਭਈਆਂ ਦੇ ਗਲਾਸ ਪਏ ਨੇ, ਕੱਲ੍ਹ ਨੂੰ ਵੀ ਆਉਣਾ ਭਈਆਂ ਨੇ, ਉਹਨਾਂ ਦੇ ਗਲਾਸ ਧੋਣੇ ਜਾ
ਚਾਸ ਉਹ ਕਿੱਥੇ? ਚੀਨੀ ਤਾਂ ਲੱਕ ਗਈ, ਚੂਨਾ ਲੱਕ ਗਿਆ, ਤੈਨੂੰ ਚੂਨੇ ਵਿੱਚ ਮਾਰ।
ਹੋਰ ਕੱਦੂ ਕਰਾਂਗੇ, ਫੇਰ ਆਉਣਗੇ।
ਹਾਂ,
ਹਾਏ ਗਰਮੀ ਲੱਗਦੀ ਆ, ਹਾਏ ਗਰਮੀ, ਹੋ ਹੋ ਗਰਮ।
ਉਹਲੀ ਆ, ਮੈਂ ਤੈਨੂੰ ਅਜੇ ਆ ਪਤੇ
ਉੱਦਾਂ ਤਾਂ ਮੇਰੇ ਫੈਨ ਬਥੇਰੇ ਨੇ, ਪਰ ਮੈਨੂੰ ਪਸੀਨਾ ਬੜਾ ਆਉਂਦਾ।
ਉਹਨਾਂ ਦੇ ਤੇ ਪਤਾ ਨਹੀਂ, ਉਹਨਾਂ ਦੇ।
ਮੈਂ ਤੁਹਾਨੂੰ ਨਾਲ ਇੱਕ ਗੱਲ ਦੱਸਤੀ, ਮੈਂ ਬਹੁਤ ਜ਼ਿਆਦਾ ਡਰ ਗਿਆ, ਅੱਖਾਂ ਜੀਆਂ ਕੱਢ ਕੇ ਡਰਾਇਆ ਨਾ ਕਰੋ ਮੈਨੂੰ।
ਹਾਂ,
ਮਾ ਪੁੱਤਾਂ ਵਾਂਗੂ ਪਲੀ ਆ ਮੈਂ ਮਾਪਿਆਂ ਦੇ ਘਰ।
ਅੱਛਾ।
ਹੂੰ ਆਪਦੇ ਡੈਡੀ ਨੂੰ ਕਿਹਾ ਕਰ,
ਤੇ ਓਏ ਓਏ, ਅਰੇ ਮੈਂ ਤਾਂ ਮੁੰਡੇ ਨਾਲ ਵਿਆਹ ਕਰਾ ਦੀ।
ਪੁੱਤਾਂ ਵਾਂਗੂ ਪਲ।
ਨਹੀਂ, ਇਹ ਫਿਰ ਤੂੰ ਕੁੜੀ ਨਾਲ ਵਿਆਹ ਕਰਾ ਦੀ ਤਾਂ ਮੁੰਡੇ ਨਾਲ ਕਰਾ
ਉਹ ਮੈਨੂੰ ਕਹਿੰਦੇ ਕਹਿੰਦੇ ਜੇ ਤੂੰ ਮੁੰਡਾ ਹੁੰਦਾ,
ਤੇ ਮੁੰਡੇ ਨਾਲ, ਉਹਦੇ ਮੁੰਡੇ ਮੁੰਡੇ ਨਾਲ ਵਿਆਹ ਕਰਾ ਰਹੀ।
ਮੈਂ ਵਿਆਹ ਕੇ ਨਹੀਂ ਲੈ ਕੇ ਜਾਂਦਾ, ਕੱਢ ਕੇ ਲੈ ਕੇ ਆ, ਵਿਆਹ ਕੇ ਨਹੀਂ ਲੈ ਕੇ ਜਾਂਦਾ। ਤੇ ਲਓ ਜੀ, ਸਾਰਾ ਕੰਮ ਕਰਨ ਤੋਂ ਬਾਅਦ, ਗੱਲਾਂ ਬਾਤਾਂ ਕਰਨ ਤੋਂ ਬਾਅਦ, ਬਾਹਰ ਜਾ ਕੇ ਹਵਾ ਲੈ ਕੇ ਆਉਣ ਤੋਂ ਬਾਅਦ ਆਪਾਂ ਲੱਗ ਗਏ ਹਾਂ ਇੱਥੇ ਰੋਟੀ ਬਣਾਉਣ। ਗਰਮੀ ਬਹੁਤ ਜ਼ਿਆਦਾ ਆ। ਤੜਕਾ ਲਾ ਕੇ ਦਾਲ ਰੱਖੀ ਹੋਈ ਹੈ, ਇੱਕ ਵਾਰੀ ਫੇਰ ਹੋਰ ਸੇਕ ਲੱਗ ਜੂਗਾ, ਤੜਕਾ ਜਿਹੜਾ ਬਹੁਤ ਵਧੀਆ ਵਿੱਚ ਮਿਕਸ ਹੋ ਜੂਗਾ। ਤੜਕਾ ਲਾ ਕੇ ਤੇ ਨਾਲ ਹੀ ਮੈਂ ਦਾਲ ਨੂੰ ਬਸ ਥੋੜ੍ਹਾ ਜਿਹਾ ਸੇਕ ਲਵਾ ਲਿਆ ਤੇ ਨਾਲ ਦੀ ਨਾਲ ਆਪਾਂ ਲੱਗ ਗਏ ਫੁਲਕੇ ਬਣਾਉਣ। ਗਰਮੀ ਬਹੁਤ ਜ਼ਿਆਦਾ ਆ, ਬਸ ਜੀਅ ਤਾਂ ਕਰਦਾ ਹੁੰਦਾ ਵੀ ਰੋਟੀ ਬਣਾਈਏ ਹੀ ਨਾ, ਦਿਲ ਤਾਂ ਕਰਦਾ ਹੁੰਦਾ ਮੈਂ ਵੀ ਚੁੱਲ੍ਹੇ 'ਤੇ ਰੋਟੀ ਬਣਾ ਲਿਆ ਕਰਾਂ, ਪਰ ਜਦ ਮੈਂ ਚੁੱਲ੍ਹੇ 'ਤੇ ਬਣਾ ਕੇ ਰੋਟੀ ਰੱਖੂੰਗੀ ਨਾ, ਫਿਰ ਰੋਟੀਆਂ ਠੰਡੀਆਂ ਹੋ ਜਾਂਦੀਆਂ ਅਤੇ ਫਿਰ ਬੱਚੇ ਖਾਣ ਦੇ ਵਿੱਚ ਨੱਕ ਬੁੱਲ ਮਾਰਦੇ ਆ। ਮੈਂ ਇਹਨਾਂ ਨੂੰ ਕਿਹਾ ਵੀ ਮੈਂ ਚੁੱਲ੍ਹੇ 'ਤੇ ਰੋਟੀ ਬਣਾਇਆ ਕਰੂੰਗੀ, ਤੁਸੀਂ ਨਾਲ ਦੀ ਨਾਲ ਖਾ ਲਓ। ਫਿਰ ਮੈਨੂੰ ਇਹ ਲੱਗਦਾ ਫਿਰ ਗੇੜੇ ਲਾਉਣੇ ਪੈਂਦੇ ਆ ਬਹੁਤ ਜ਼ਿਆਦਾ, ਇਹ ਵੀ ਔਖਾ ਆ। ਫਿਰ ਇੰਨਾ ਤੁਰਨਾ ਫਿਰਨਾ ਵੀ ਹੈ ਨਾ ਔਖਾ, ਬਾਹਰ ਨੂੰ ਸਾਰਾ ਸਮਾਨ ਢੋਵੋ ਅਤੇ ਫਿਰ ਅੰਦਰ ਨੂੰ ਢੋਵੋ, ਢੋਆ ਢਵਾਈ ਦੇ ਵਿੱਚ ਕਿੰਨਾ ਟਾਈਮ ਵੇਸਟ ਹੋ ਜਾਂਦਾ। ਜਦ ਨੂੰ ਬੰਦਾ ਰੋਟੀਆਂ ਜਿਹੜੀਆਂ ਚਾਰ ਨੇ ਪਕਾ ਕੇ ਵਿਹਲਾ ਹੋ ਜਾਂਦਾ। ਅਤੇ ਪਸੀਨਾ ਬਹੁਤ ਜ਼ਿਆਦਾ ਆਈ ਜਾਂਦਾ ਸੀ ਮੈਨੂੰ। ਪੱਖਾ ਮੇਰਾ ਲਾਇਆ ਵੀ ਹੋਇਆ ਸੀ, ਅੱਜ ਪੱਖਾ ਦੂਸਰੀ ਸਾਈਡ ਤੋਂ ਲਾਤਾ, ਸਾਹਮਣੇ ਤੋਂ ਨਹੀਂ ਸੀ ਤਾਕੀ ਚੋਂ ਲਾਇਆ। ਮੈਂ ਪਰਮ ਨੂੰ ਕਿਹਾ ਸੀ ਪੱਖਾ ਲਾ ਦੇ, ਪਰਮ ਨੇ ਲਾਤਾ ਉੱਧਰੋਂ, ਕਹਿੰਦਾ ਮੰਮਾ ਇੱਧਰੋਂ ਤੁਹਾਨੂੰ ਜ਼ਿਆਦਾ ਹਵਾ ਆਊਗੀ। ਅਤੇ ਹੁਣ ਮੈਂ ਪੱਖਾ ਬੰਦ ਕਰਕੇ ਆਈ ਹਾਂ, ਕਿਉਂਕਿ ਗੈਸ ਨਹੀਂ ਸੀ ਚੱਲਦਾ, ਤਵੇ ਨੂੰ ਸੇਕ ਨਹੀਂ ਸੀ ਪੈ ਰਿਹਾ ਚੰਗੀ ਤਰ੍ਹਾਂ। ਗੈਸ ਜਿਹੜਾ ਪੱਖਾ ਜਿਹੜਾ ਹੁਣ ਮੈਂ ਬੰਦ ਕਰਤਾ ਅਤੇ ਹੁਣ ਮੈਨੂੰ ਪਸੀਨਾ ਬਹੁਤ ਜ਼ਿਆਦਾ ਆਉਣਾ ਆ।
ਤੇ ਲਓ ਜੀ, ਟਾਈਮ ਜਿਹੜਾ ਹੋ ਗਿਆ ਸਾਢੇ ਗਿਆਰਾਂ ਵੱਜ ਗਏ ਰਾਤ ਦੇ, ਤੇ ਰੋਟੀ ਪਾਣੀ ਸਾਰਿਆਂ ਨੇ ਖਾ ਲਿਆ ਸੀ। ਤੇ ਬਾਰੀ ਸੀਗੀ, ਗੱਲ ਆਈ ਸੀ ਗੱਲ ਆਈ ਸੀਗੀ ਦੁੱਧ ਪੀਣ ਤੇ ਹਨਾ, ਵੀ ਦੁੱਧ ਨਹੀਂ ਪੀਂਦੀ, ਤੇ ਅੱਜ ਮੈਂ ਦੁੱਧ ਪੀਉਂਗੀ। ਮੈਂ ਗਰਮ ਕਰ ਲਿਆ, ਗਰਮ ਤਾਂ ਆਪਾਂ ਪਹਿਲਾਂ ਕਰ ਲਿਆ ਸੀ, ਹੁਣ ਦੁਬਾਰਾ ਗਰਮ ਕੀਤਾ ਕਿਉਂਕਿ ਠੰਡਾ ਹੋ ਗਿਆ ਸੀ। ਤੇ ਠੰਡਾ ਦੁੱਧ ਵੀ ਨਹੀਂ ਵਧੀਆ ਲੱਗਦਾ ਕਿ ਕੋਸਾ ਕੋਸਾ ਜਿਹਾ ਵਧੀਆ ਜਿਹਾ ਲੱਗਦਾ। ਤੇ ਅਸੀਂ ਦੇਖੀ ਮੂਵੀ, ਪਤਾ ਨਹੀਂ ਕਿਹੜੀ ਮੂਵੀ ਸੀ, ਕੀ ਨਾਂ ਸੀ ਉਹਦਾ, ਪੰਜਾਬੀ ਮੂਵੀ ਸੀਗੀ ਗੋਡੇ ਗੋਡੇ ਚਾਅ। ਤੇ ਅਸੀਂ ਉਹ ਲਾ ਲਈ ਟੀਵੀ ਤੇ, ਉਹ ਦੇਖਣ ਲੱਗ ਗਏ ਤੇ ਬਹੁਤ ਵਧੀਆ ਮੂਵੀ ਆ, ਘੈਂਟ ਸੀਗੀ, ਵਧੀਆ ਲੱਗੀ ਆ। ਤੇ ਭਾਂਡੇ ਵੀ ਰੋਟੀ ਵਾਲੇ ਮੈਂ ਹੁਣ ਧੋਏ ਆ, ਰੋਟੀ ਖਾ ਲਈ ਸੀ ਬਟ ਭਾਂਡੇ ਨਹੀਂ ਸੀ ਧੋਏ, ਤੇ ਮੈਂ ਉਦੋਂ ਦੀ ਰੂਮ 'ਚ ਬੈਠੀ ਸੀ ਤੇ ਬਸ ਮੂਵੀ ਦੇਖ ਲਈ। ਪਹਿਲਾਂ ਤਾਂ ਲਾਉਂਦੇ ਨਹੀਂ ਸੀਗੇ ਬੱਚੇ, ਕਹਿੰਦੇ ਸੀ ਰਹਿਣ ਦਿਓ, ਫਿਰ ਲਾ ਲਈ, ਮੈਂ ਲਵਾ ਲਈ। ਮੈਂ ਕਿਹਾ ਇਹਨਾਂ ਨੇ ਕਿਹਾ ਸੀਗਾ ਬੱਚਿਆਂ ਨੂੰ, ਕਹਿੰਦੇ ਲਾ ਦਿਓ ਹਨਾ, ਤੇ ਇਹਨਾਂ ਦੇ ਜੀ ਕਰਦਾ ਸੀਗਾ ਇਹਨਾਂ ਦਾ ਮੂਵੀ ਦੇਖਣ ਨੂੰ। ਨਾਂ ਵੀ ਇਹਨਾਂ ਨੇ ਲਿਆ ਸੀ, ਮੈਨੂੰ ਤਾਂ ਪਤਾ ਵੀ ਨਹੀਂ ਸੀਗਾ ਵੀ ਕਿਹੜੀ ਦੇਖਣੀ ਹੈ। ਇਹਨਾਂ ਨੇ ਕਿਹਾ ਸੀਗਾ ਵੀ ਉਹ ਕੀ ਸੀ ਉਹਦਾ ਨਾਂ, ਗੋਡੇ ਗੋਡੇ ਚਾਅ। ਵਧੀਆ ਆ, ਬਹੁਤ ਘੈਂਟ ਆ, ਬਹੁਤ ਹਾਸਾ ਆਇਆ ਦੇਖ ਕੇ। ਲਓ ਜੀ, ਕੋਸਾ ਜਿਹਾ ਦੁੱਧ ਕਰਕੇ ਪੀ ਲੈਂਦੇ ਆ ਤੇ ਬਾਕੀ ਜਿਹੜਾ ਬਚਦਾ ਫਰਿੱਜ 'ਚ ਲਾ ਦਿੰਦੇ ਆ। ਤੇ ਹੁਣ ਆਪਾਂ ਬਲੌਗ the and ਵੀ ਇੱਥੇ ਹੀ ਕਰਦੇ ਆ ਤੇ ਮਿਲਦੇ ਆ ਤੁਹਾਨੂੰ ਨੈਕਸਟ ਬਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ। ਕਿਚਨ ਕਲੀਨ ਹੋ ਗਿਆ ਆਪਣਾ ਤੇ ਹੁਣ ਆਪਾਂ ਲਾਈਟ ਆਫ ਕਰਕੇ ਚੱਲਦੇ ਆ।